ਤੇ ਸਾਧ ਸੰਗਤ, ਵਹਿਮੀ ਵੀ ਕਹਿੰਦੇ ਨੇ ਉਹਨੂੰ, ਵਹਿਮੀ ਫਕੀਰ। ਭਾਈ ਦਇਆ ਸਿੰਘ ਨਾਲ ਨੇ। ਮਹਾਰਾਜ ਕਹਿੰਦੇ ਆ ਆ ਕਬਰ ਜੀ ਪੱਟੀ ਹੈ, ਕੀ ਹੈ ਇੱਥੇ, ਪਤਾ ਕਰੋ। ਪਤਾ ਕਰਿਆ, ਕਹਿੰਦੇ ਮਹਾਰਾਜ ਇੱਕ ਫਕੀਰ ਹੈ, ਬਰਮੀ ਫਕੀਰ ਨਾਮ ਕਰਕੇ ਜਿਉਂਦੇ ਹੀ ਕਬਰ 'ਚ ਪਿਆ, ਮੌਤ ਤੋਂ ਡਰਦਾ। ਕਲਗੀਧਰ ਜੀ ਹੱਸ ਪਏ। ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ ਮਰ ਕੇ ਤਾਂ ਪੈਣੀ ਆ, ਜਿਉਂਦੇ ਹੀ ਪੈ ਗਿਆ, ਇਹ ਤਾਂ ਕਮਲਾ ਲੱਗਦਾ ਕੋਈ। ਫਕੀਰ ਦਾ ਭਾਵ ਹੁੰਦਾ, ਫਕੀਰ ਕਿਹਨੂੰ ਕਹਿੰਦੇ ਨੇ? ਲਿਬਾਸ ਪਾ ਲਿਆ ਫਕੀਰ ਥੋੜਾ ਬਣ ਗਿਆ। ਸੰਤ ਨਾਮ ਕਿਸੇ ਚੋਲੇ ਦਾ ਨਹੀਂ ਵੀ ਚੋਲਾ ਪਾ ਲਿਆ, ਦੋ ਕਰੋੜ ਦੀ ਗੱਡੀ ਲੈ ਲਈ, ਵੱਡਾ ਡੇਰਾ ਬਣਾ ਲਿਆ, ਸੰਤ ਬਣ ਗਿਆ। ਨਹੀਂ, ਸੰਤ ਨੂੰ ਆਤਮਿਕ ਅਵਸਥਾ ਦਾ ਹੈ। ਮਾਰਕੰਡਾ ਰਿਸ਼ੀ ਹੋਇਆ ਬਾਣੀ।